ਸੋ ਸਿੱਧਾ ਚੱਲਦੇ ਚੰਡੀਗੜ੍ਹ ਦਾ ਰੁਖ ਕਰਾਂਗੇ, ਜਿੱਥੇ ਆਮ ਆਦਮੀ ਪਾਰਟੀ ਦਾ ਵਫਦ ਮਿਲਿਆ ਰਾਜਪਾਲ ਨੂੰ। ਹਰਪਾਲ ਚੀਮਾ ਸੰਬੋਧਨ ਕਰ ਰਹੇ ਨੇ ਮੀਡੀਆ ਨੂੰ, ਆਓ ਸੁਣਦੇ ਹਾਂ।
ਅੱਜ ਅਸੀਂ ਅਧਿਆਪਕਾਂ ਦੇ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਜੋ ਸਿੱਖਿਆ ਦਾ ਹਾਲ ਹੋ ਰਿਹਾ ਮਾੜਾ, ਗਵਰਨਰ ਸਾਹਿਬ ਨੂੰ ਮਿਲਣ ਆਇਆਂਗੇ ਕਿ ਪੰਜਾਬ ਦੇ ਵਿੱਚ ਜਿਹੜੇ ਸਿੱਖਿਆ ਟੀਚਰ ਨੇ ਜਿਹੜੇ, ਉਹਨਾਂ ਦੀ ਤਨਖਾਹ ਜਿਹੜੀ ਹੈਗੀ ਪੰਤਾਲੀ ਹਜ਼ਾਰ ਤੋਂ ਘਟਾ ਕੇ ਪੰਦਰਾਂ ਹਜ਼ਾਰ ਕੀਤੀ ਜਾ ਰਹੀ ਆ। ਪੱਕੇ ਕਰਨ ਦੇ ਨਾਂ ਤੇ, ਉਹਨਾਂ ਰੈਗੂਲਰ ਕਰਨ ਦੇ ਨਾਂ ਤੇ ਉਹਨਾਂ ਦੀ ਤਨਖਾਹ ਜਿਹੜੀ ਹੈਗੀ ਆ ਪੰਤਾਲੀ ਹਜ਼ਾਰ, ਅੜਤਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਤੋਂ ਘਟਾ ਕੇ ਪੰਦਰਾਂ ਹਜ਼ਾਰ ਕੀਤੀ ਜਾ ਰਹੀ ਆ। ਇਹ ਬਹੁਤ ਵੱਡਾ ਧੱਕਾ ਗਾ ਅਧਿਆਪਕਾਂ ਦੇ ਨਾਲ, ਔਰ ਇਹਦੇ ਨਾਲ ਸਾਡੀ ਜਿਹੜੀ ਪੰਜਾਬ ਦੀ ਸਿੱਖਿਆ ਨੀਤੀ ਆ ਉਹ ਤਹਿਸ ਨਹਿਸ ਹੋ ਜਾਊਗੀ। ਪੰਜਾਬ ਵਿੱਚ ਸਿੱਖਿਆ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਆ। ਪੰਜਾਬ ਵਿੱਚ ਹਜ਼ਾਰਾਂ ਦੇ ਜਿਹੜੇ ਸਕੂਲ ਨੇ ਪੰਜਾਬ ਵਿੱਚ, ਉਹਨਾਂ ਦੀ ਬਿਲਡਿੰਗਾਂ ਖਸਤਾ ਹੋ ਚੁੱਕੀਆਂ ਨੇ, ਉਹਨਾਂ ਨੂੰ ਅਨਸੇਫ ਡਿਕਲੇਅਰ ਕੀਤਾ ਹੋਇਆਗਾ। ਉਹ ਅਨਸੇਫ ਜਿਹੜੇ ਬਿਲਡਿੰਗਾਂ ਨੇ, ਉਹਨਾਂ ਬਿਲਡਿੰਗਾਂ ਨੂੰ ਢਾਉਣ ਦੇ ਲਈ ਡਿਪਾਰਟਮੈਂਟ ਇਜਾਜ਼ਤ ਨਹੀਂ ਦਿੰਦੇ। ਦੂਸਰੇ ਪਾਸੇ ਜਿਹੜੇ ਟੀਚਰ ਨੇ, ਉਹਨਾਂ ਤਨਖਾਹਾਂ ਘਟਾਈਆਂ ਜਾ ਰਹੀਆਂ। ਇਹਦੇ ਨਾਲ ਕੀ ਹੋ ਰਿਹਾ, ਜਿਹੜਾ ਸਾਡਾ ਪੰਜਾਬ ਦਾ ਨੌਜਵਾਨ ਆ, ਯੂਥ ਆ, ਉਹ ਸਿੱਖਿਆ ਤੋਂ ਵਾਂਝਾ ਰਹਿ ਜਾਊਗਾ ਔਰ ਸਾਡੇ ਜਿਹੜੇ ਭਵਿੱਖ ਆ ਸਾਡਾ ਪੰਜਾਬ ਦਾ, ਉਹ ਪੰਜਾਬ ਸਰਕਾਰ ਬਰਬਾਦ ਕਰਨ ਲੱਗੀ ਆ। ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਲੈ ਕੇ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਸਿੱਖਿਆ ਨੀਤੀ ਨੂੰ ਸਰਕਾਰਾਂ ਲਗਾਤਾਰ ਖਤਮ ਕਰ ਰਹੀਆਂ ਨੇ ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਬੱਚੇ ਨੇ ਉਹ ਨਾ ਪੜ੍ਹ ਸਕਣ। ਇਹੀ ਕਾਰਨ ਆ ਕਿ ਲਗਾਤਾਰ ਟੀਚਰਾਂ ਦੀਆਂ ਤਨਖਾਹਾਂ ਘਟਾਈਆਂ ਜਾ ਰਹੀਆਂ ਨੇਗੀਆਂ ਔਰ ਟੀਚਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਨਿਸ਼ ਕੀਤਾ ਜਾ ਰਿਹਾ, ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਬੱਚਿਆਂ ਦੇ ਭਵਿੱਖ ਨੂੰ ਨਾ ਸੰਵਾਰ ਸਕਣ। ਕਿਉਂਕਿ ਪੰਜਾਬ ਵਿੱਚ ਲਗਾਤਾਰ ਚਾਹੇ ਉਹ ਵਜ਼ੀਫੇ ਦੀ ਗੱਲ ਆ, ਪੰਜਾਬ
ਸੋ ਹਰਪਾਲ ਚੀਮਾ ਜੋ ਕਿ ਪੱਤਰਕਾਰਾਂ ਦੇ ਮੁਖਾਤਿਬ ਹੋ ਰਹੇ ਸਨ, ਉਹਨਾਂ ਨੇ ਕਿਹਾ ਕਿ ਅਧਿਆਪਕਾਂ ਦੇ ਨਾਲ ਸਰਾਸਰ ਧੱਕਾ ਕਰ ਰਹੀ ਹੈ ਸਰਕਾਰ। ਆਪਣੀਆਂ ਮੰਗਾਂ ਨੂੰ ਲੈ ਕੇ ਬਜ਼ਿੱਦ ਨੇ ਅਧਿਆਪਕ, ਲੇਕਿਨ ਸਰਕਾਰ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਚਿੰਤਾ ਜ਼ਾਹਿਰ ਕੀਤੀ ਨਹੀਂ ਜਾ ਰਹੀ ਹੈ। ਲੇਕਿਨ ਜਿਸ ਦਾ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਅਧਿਆਪਕਾਂ ਨੂੰ ਵੀ ਸਹਿਣਾ ਪੈ ਰਿਹਾ, ਕਿਉਂਕਿ ਜੋ ਅਧਿਆਪਕ ਪੰਤਾਲੀ ਤੋਂ ਪੰਜਾਹ ਹਜ਼ਾਰ ਤੱਕ ਦੀ ਤਨਖਾਹ ਪਹਿਲਾਂ ਲੈਂਦੇ ਰਹੇ ਨੇ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ।
ਗੱਲ ਆ, ਪ੍ਰੋਬੇਸ਼ਨ ਪੀਰੀਅਡ ਹਮੇਸ਼ਾ ਜਦੋਂ ਬੰਦਾ ਪੱਕਾ ਹੁੰਦਾ ਉਦੋਂ ਸਟਾਰਟ ਹੁੰਦਾ, ਪਰ ਲੇਕਿਨ ਇਹ ਅਧਿਆਪਕ ਤਾਂ ਪਿਛਲੇ ਪੰਦਰਾਂ ਦਸ ਸਾਲ ਪਹਿਲਾਂ ਜਦੋਂ ਸਿਲੈਕਟ ਹੋਏ ਸੀਗੇ ਉਦੋਂ ਬਿਲਕੁਲ ਪ੍ਰੋਪਰ ਜਿਹੜਾ ਹੈਗਾ ਸੀ ਰਿਕਰੂਟਮੈਂਟ ਢਾਂਚਾ ਲਾਇਆ ਗਿਆ, ਪੂਰਾ ਉਹਨਾਂ ਦਾ ਤਰੀਕਾ ਬਣਾਇਆ ਗਿਆ। ਕੋਈ ਇਹ ਨਹੀਂ ਹੈਗਾ ਵੀ ਦੋ ਨੰਬਰ ਸਿਲੈਕਟ ਹੋਏ ਨੇ, ਸਭ ਦੀ ਇੰਟਰਵਿਊਆਂ ਹੋਈਆਂ, ਟੈਸਟ ਹੋਏ, ਉਸ ਤੋਂ ਬਾਅਦ ਸਿਲੈਕਟ ਹੋਏ ਨੇ। ਪਰ ਹੁਣ ਪੰਜਾਬ ਸਰਕਾਰ ਟੀਚਰਾਂ ਨਾਲ ਧੱਕਾ ਕਰ ਰਹੀ ਆ। ਅਸੀਂ ਉਸ ਦੇ ਖਿਲਾਫ ਅੱਜ ਗਵਰਨਰ ਸਾਹਿਬ ਨੂੰ ਮਿਲ ਕੇ ਆਵਾਂਗੇ। ਗਵਰਨਰ ਸਾਹਿਬ ਨੇ ਕਿਹਾ ਗਿਆ ਵੀ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਔਰ ਭੇਜਾਂਗਾ ਸਾਰਾ ਕੁਝ।
ਪਰ ਕੈਪਟਨ ਸਾਹਿਬ ਤਾਂ ਕੱਲ
ਦੇਖ ਦੇਖੋ ਜੇ ਸਾਡੇ ਭਵਿੱਖ ਲਈ ਖਜ਼ਾਨਾ ਖਾਲੀ ਆ, ਟੀਚਰਾਂ ਲਈ ਖਜ਼ਾਨਾ ਖਾਲੀ ਆ, ਤਾਂ ਫਿਰ ਪੰਜਾਬ ਦਾ ਵਾਲੀ ਵਾਰਸ ਕੌਣ ਹੈਗਾ? ਜਦੋਂ ਕੈਪਟਨ ਸਾਹਿਬ ਸੱਤਾ 'ਚ ਆਏ ਸੀ, ਸੱਤਾ 'ਚ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਸਿੱਖਿਆ ਨੀਤੀ ਸੁਧਾਰਾਂਗੇ, ਪੰਜਾਬ ਵਿੱਚੋਂ ਡਰੱਗਸ ਖਤਮ ਕਰਾਂਗੇ, punjab ਵਿੱਚੋਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਫਿਰ ਉਹ ਸਾਰੇ ਵਾਅਦੇ ਕਿੱਥੇ ਗਏ? ਉਹ ਜਦੋਂ ਉਦੋਂ ਕੈਪਟਨ ਸਾਹਿਬ ਨੂੰ ਨਹੀਂ ਪਤਾ ਸੀਗਾ ਵੀ punjab ਦਾ ਖਾਲਾ ਖਜ਼ਾਨਾ ਖਾਲੀ ਆ? ਕੈਪਟਨ ਸਾਹਿਬ ਨੂੰ ਪਤਾ ਸੀਗਾ। ਕੈਪਟਨ ਸਾਹਿਬ ਬਿਲਕੁਲ ਝੂਠ ਬੋਲ ਕੇ ਆਏ ਨੇ ਔਰ ਅੱਜ ਵੀ ਲਗਾਤਾਰ punjab ਦੇ ਲੋਕਾਂ ਨਾਲ ਝੂਠ ਬੋਲ ਰਹੇ ਨੇ। Punjab ਦਾ ਬਹੁਤ ਵੱਡਾ ਰੈਵਨਿਊ ਆ ਜਿਹੜਾ ਜਿਹੜਾ punjab ਦਾ ਬਹੁਤ ਵੱਡਾ ਰੈਵਨਿਊ ਆ, ਉਹ ਕਿਤੇ ਨਾ ਕਿਤੇ ਕਰਪਸ਼ਨ ਦੇ ਰੂਪ ਵਿੱਚ ਰੁੜਦਾ ਆ ਰਿਹਾ punjab ਵਿੱਚ। ਚਾਹੇ ਸ਼ਰਾਬ ਦੀ ਗੱਲ ਕਰ ਲਓ, ਚਾਹੇ ਰੇਤ ਮਾਫੀਆ ਦੀ ਗੱਲ ਕਰ ਲਓ, ਸਾਰੇ ਮਾਫੀਆ ਜਿਹੜਾ ਹੈਗਾ ਰੈਵਨਿਊ ਖਤਮ ਹੁੰਦਾ ਯਾਰ, ਰੈਵਨਿਊ ਜਨਰੇਟ ਕਰ ਸਰਕਾਰ।
ਪੈਟਰੋਲ ਡੀਜ਼ਲ ਤੇ ਜਿਹੜਾ ਟੈਕਸ ਹੈ, ਸਰਕਾਰ ਕਹਿ ਰਹੀ ਹੈ ਉਹ ਵੀ ਇਸ ਕਰਕੇ ਨਹੀਂ ਅਸੀਂ ਘਟਾ ਸਕਦੇ ਕਿਉਂਕਿ ਖਜ਼ਾਨਾ ਖਾਲੀ ਆ ਤੇ ਸਰਕਾਰ ਚਲਾਉਣਾ ਬਹੁਤ ਮੁਸ਼ਕਲ ਹੋਇਆ ਪਿਆ।
ਅਠਾਰਾਂ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਖਜ਼ਾਨਾ ਕਿਉਂ ਨਹੀਂ ਭਰਿਆ ਗਿਆ? ਕਿਉਂਕਿ punjab ਵਿੱਚ ਜਿਹੜੀਆਂ ਨਿਯੁਕਤੀਆਂ ਨੇਗੀਆਂ, ਜਿਹੜੇ ਆਪਣੇ ਓ ਐਸ ਡੀ ਨੇ ਜਾਂ ਹੋਰ ਬੰਦੇ ਲਾਏ ਜਾ ਰਹੇ ਨੇ, ਉਹਨਾਂ ਦੋ ਦੋ ਲੱਖ ਰੁਪਏ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਜਦ ਕਿ punjab ਦੇ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਟੀਚਰ ਨੇ, ਉਹਨਾਂ ਤਨਖਾਹਾਂ ਖਤਮ ਕੀਤੀਆਂ ਜਾ ਰਹੀਆਂ ਨੇਗੀਆਂ। ਇਹ punjab ਦੇ ਲੋਕਾਂ ਨਾਲ ਬਹੁਤ ਵੱਡਾ ਸਰਾਸਰ ਜਿਹੜੀ ਸਰਕਾਰ ਧੋਖਾ ਕਰ ਰਹੀ ਆ ਔਰ ਜਾਣਬੁੱਝ ਕੇ ਕਰ ਰਹੀ ਆ। ਖਜ਼ਾਨਾ ਬਿਲਕੁਲ ਭਰਨਾ ਸਰਕਾਰ ਦਾ ਕੰਮ ਆ, ਰੈਵਨਿਊ ਜਨਰੇਟ ਕਰਨਾ ਸਰਕਾਰ ਦਾ ਕੰਮ ਆ।
ਚੀਮਾ ਸਾਹਿਬ, ਐਕਸ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਦੀ ਜੋ ਸਾਜ਼ਿਸ਼ ਜਿਹੜੀ ਹੈਗੀ ਹੈ, ਉਹ ਨਾਕਾਮ ਹੋਈ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਇਸ ਜਿਹੜੀ?
ਦੇਖੋ, ਇਹ ਮੈਂ ਸਮਝਦਾ ਜਿਹੜੀਆਂ ਸਕੀਮਾਂ ਨੇ ਸਰਕਾਰ ਜਾਣਬੁੱਝ ਕੇ ਘੜਦੀ ਹੈਗੀ, ਕੋਈ ਸਾਜ਼ਿਸ਼ ਨਾਕਾਮ ਨਹੀਂ ਹੋਈ। ਵੈਸੇ ਤਰ੍ਹਾਂ ਹੀ ਦੋ ਚਾਰ ਬੰਦੇ ਫੜ ਲੈਂਦੇ ਨੇ, ਇੱਕ ਨਵਾਂ ਲੋਕਾਂ 'ਚ ਸ਼ੋਸ਼ਾ ਛੱਡ ਦਿੰਦੇ ਵੀ ਇਹ ਤੇ ਸਾਜ਼ਿਸ਼ ਹੋ ਰਹੀ ਆ, ਪਰ ਲੇਕਿਨ ਉਹ ਸਿਕਿਉਰਿਟੀ ਪਹਿਲੇ ਜ਼ੈਡ ਪਲੱਸ ਮਿਲੀ ਹੋਈ ਹੈ, ਸਿਕਿਉਰਿਟੀ ਬਹੁਤ ਵੱਡੀ ਮਿਲੀ ਹੋਈ ਹੈ, ਉਹਦੀ ਕਾਹਦੀ ਹੋ ਸਕਦੀ ਹੈ ਰਕਮ?
ਚੀਮਾ ਸਾਹਿਬ,
ਦੂਜੇ ਪਾਸੇ ਮੈਂ ਤੁਹਾਨੂੰ ਦੱਸਾਂ ਵੀ ਦਿੱਲੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਲਗਭਗ ਛੱਬੀ ਪਰਸੈਂਟ ਜਿਹੜਾ ਬਜਟ ਆ, ਅਮਨ ਜੀ ਛੱਬੀ ਛੱਬੀ ਪਰਸੈਂਟ ਬਜਟ ਆ ਐਜੂਕੇਸ਼ਨ ਤੇ ਰੱਖਿਆ ਹੈ। punjab ਸਰਕਾਰ ਨੇ ਕਿੰਨਾ ਰੱਖਿਆ ਹੈ? ਚਾਰ ਪਰਸੈਂਟ। Punjab ਸਰਕਾਰ ਦੇ ਚਾਰ ਪਰਸੈਂਟ, ਸੈਂਟਰ ਸਾਡੀ ਦਿੱਲੀ ਦੀ ਸਰਕਾਰ ਨੇ ਛੱਬੀ ਪਰਸੈਂਟ। ਉੱਥੇ ਜਿਹੜੇ ਸਕੂਲ ਨੇ ਦਿੱਲੀ ਦੇ, ਹਾਂ ਐਜੂਕੇਸ਼ਨ ਬਜਟ ਦੀ ਗੱਲ ਕਰਦਾ, ਜਿਹੜੇ ਸਕੂਲ ਨੇ ਦਿੱਲੀ ਦੇ, ਉੱਦਾਂ ਲੱਗਦਾ ਵੀ ਜਿਵੇਂ ਜਿਹੜੇ ਨਵੇਂ ਬਣ ਰਹੇ ਨੇ ਵੀ ਫਾਈਵ ਸਟਾਰ ਹੋਟਲ ਹੋਣ, ਪਰ punjab 'ਚ ਕੀ ਹੋ ਰਿਹਾ? ਜਾ ਕੇ ਗਰਾਊਂਡ ਤੇ ਦੇਖੋ, ਬਿਲਡਿੰਗਾਂ ਬਿਲਕੁਲ ਟੁੱਟੀਆਂ ਪਈਆਂ ਨੇ, ਢਹਿ ਢੇਰੀ ਹੋਈਆਂ ਪਈਆਂ ਨੇਗੀਆਂ। ਸਾਡੇ ਸੰਗਰੂਰ ਤੋਂ ਭਗਵੰਤ ਮਾਨ ਐਮਪੀ ਨੇਗੇ, ਐਮਪੀ ਸਾਹਿਬ ਨੇ ਲਗਾਤਾਰ ਜਿਹੜਾ ਆਪਦਾ ਫੰਡ ਆ, ਜਿਹੜਾ ਵੀਹ ਕਰੋੜ ਮਿਲਿਆ, ਉਹਦੇ ਚੋਂ ਘੱਟੋ ਘੱਟ ਅੱਸੀ ਪਰਸੈਂਟ ਜਿਹੜਾ ਫੰਡ ਆ ਸਕੂਲਾਂ ਤੇ ਖਰਚ ਕੀਤਾ। ਸਕੂਲਾਂ ਦੇ ਬਿਲਡਿੰਗਾਂ ਬਣਾਈਆਂ ਨੇ, ਕਮਰੇ ਬਣਾਏ ਨੇ ਤਾਂ ਕਿ ਬੱਚੇ ਪੜ੍ਹ ਸਕਣ, ਟਾਇਲਟ ਬਣਾਏ ਨੇ। ਅਮਨ ਜੀ ਨੇ ਆਪ ਆਪਦੇ ਖਰਚੇ ਤੇ ਕਰਕੇ ਬੱਚਿਆਂ ਦੇ ਲਈ ਟਾਇਲਟ ਬਣਾਏ ਨੇ ਉੱਥੇ।
ਚੀਮਾ ਸਾਹਿਬ।
ਸੋ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਦਾ, ਚਾਹੇ ਉਹ punjab ਦੇ ਵਿੱਚ ਚਾਹੇ ਦਿੱਲੀ ਦੇ ਵਿੱਚ, ਇਸ ਦਾ ਬਿਊਰਾ ਦਿੱਤਾ ਹਰਪਾਲ ਚੀਮਾ ਨੇ। ਇਸ ਦੇ ਨਾਲ ਹੀ punjab ਦੀ ਮੌਜੂਦਾ ਕੈਪਟਨ ਸਰਕਾਰ ਨੂੰ ਵੀ ਉਹਨਾਂ ਨੇ punjab ਦੇ ਕਈ ਮਸਲਿਆਂ ਨੂੰ ਲੈ ਕੇ ਕਰੜੇ ਹੱਥੀਂ ਲਿਆ। ਉਹਨਾਂ ਨੇ ਅਧਿਆਪਕਾਂ ਦਾ ਮੁੱਦਾ ਚੁੱਕਿਆ, punjab ਦੇ ਵਿੱਚ ਵੱਧ ਰਹੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ, ਇਸ ਦਾ ਵੀ punjab ਸਰਕਾਰ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਮਸਲੇ ਨੇ ਜਿਸ ਨੂੰ ਲੈ ਕੇ ਰਾਜਪਾਲ ਵੀਪੀ ਬਦਨੌਰ ਨੂੰ ਮਿਲੇ ਤੇ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ ਹੈ ਸਰਕਾਰ ਦੇ ਖਿਲਾਫ। ਅਧਿਆਪਕਾਂ ਦੇ ਧਰਨੇ ਨੂੰ ਲੈ ਕੇ ਸਰਕਾਰ ਦੀ ਸ਼ਿਕਾਇਤ ਕੀਤੀ ਗਈ ਕਿ ਜੋ ਮਸਲਾ ਹੈ ਬੇਹੱਦ ਗੰਭੀਰ ਹੁੰਦਾ ਜਾ ਰਿਹਾ, ਲੇਕਿਨ ਸੰਜੀਦਗੀ ਦੇ ਨਾਲ ਸਰਕਾਰ ਲੈ ਨਹੀਂ ਰਹੀ ਹੈ। ਤੇ ਹੁਣ ਇਹ ਵੀ ਦੱਸ ਦਈਏ ਕਿ ਸਾਢੇ ਬਾਰਾਂ ਵਜੇ ਤੱਕ ਦਾ ਵਕਤ ਹੋਏਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਵੀ ਮਿਲੇਗਾ ਰਾਜਪਾਲ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਵਫਦ ਦੇ ਕੋਲ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਨੇ ਜੋ ਕਿ ਰਾਜਪਾਲ ਦੇ ਅੱਗੇ ਰੱਖੀਆਂ ਜਾਣਗੀਆਂ ਪੰਜਾਬ ਸਰਕਾਰ ਦੇ ਖਿਲਾਫ।